ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸੂਟ ਤੋਂ ਨਾਪ ਲੈਣਾ ਦੱਸਣ ਲੱਗੇ ਹਾਂ। ਆਹ ਵਾਲਾ ਸੂਟ ਆਪਾਂ ਸਟਿਚ ਕਰਨਾ ਤੇ ਆਹ ਵਾਲਾ ਇਹਨਾਂ ਨੇ ਨਾਪ ਭੇਜਿਆ ਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਨਾਪ ਕਿੱਦਾਂ ਲਈਦਾ। ਸਭ ਤੋਂ ਪਹਿਲਾਂ ਆ ਮੇਰੀ ਰਾਈਟਿੰਗ ਨਹੀਂ ਆ, ਇਹ ਕੁੜੀ ਦੀ ਰਾਈਟਿੰਗ ਆ। ਕਮੀਜ਼ ਦੀ ਲੈਂਥ ਲਿਖ ਲੈਣੀ ਆ, ਆਪਣਾ ਫਿਟਿੰਗ ਸਾਈਜ਼ ਇੱਥੇ ਅਸੀਂ ਅਪਰ ਬਸਟ ਦਾ ਲਿਖ ਲੈਣਾ ਆ ਜਿੰਨਾ ਵੀ ਹੋਇਆ, ਫਿਰ ਇੱਥੇ ਕੋਮਾ ਪਾ ਕੇ ਕਮਰ ਤੇ ਫਿਰ ਕੋਮਾ ਪਾ ਕੇ ਹਿੱਪ, ਛਾਤੀ, ਕਮਰ ਤੇ ਹਿੱਪ। ਇੱਥੇ ਤੀਰਾ ਲਿਖ ਲੈਣਾ, ਕਰੀਜ ਜਿਹੜੀ ਸਾਈਡ ਸੀਨ ਹੁੰਦੀ ਆ, ਘੇਰਾ ਜਿੰਨਾ ਵੀ ਰੱਖਣਾ ਆਪਾਂ ਹਿੱਪ ਦੇ ਅਕੋਰਡਿੰਗ ਹੀ ਰਖਾਉਂਦਾ, ਬਾਂਹ ਜਿੰਨੀ ਰੱਖਣੀ ਆ ਪਲੱਸ ਉਹਦੇ ਅੱਗੇ ਕੋਮਾ ਪਾ ਕੇ ਉਹਦਾ ਬੁੱਕ, ਸਲਵਾਰ ਕਿੰਨੀ ਰੱਖਣੀ ਆ, ਬੈਲਟ ਕਿੰਨੀ ਰੱਖਣੀ ਆ ਤੇ ਪੌਂਚਾ ਕਿੰਨਾ ਰੱਖਣਾ, ਫਰੰਟ ਗਲਾ ਕਿੰਨਾ ਤੇ ਬੈਕ ਗਲਾ ਕਿੰਨਾ, ਪਲੇਟਸ ਕਿਹੜੇ ਆ, ਫੁੱਲ ਆ ਜਾਂ ਹਾਫ ਆ। ਫੁੱਲ ਦਾ ਮਤਲਬ ਹੁੰਦਾ ਜਿਹੜੇ ਸਾਈਡ ਤੇ ਪਲੋਈਆਂ ਵੀ ਪੈਂਦੀਆਂ ਤੇ ਹਾਫ ਦਾ ਜਿਹੜੇ ਸਿਰਫ ਦੋ ਸਿੰਪਲ ਲੰਬੇ ਵਾਲੇ ਪੈਂਦੇ ਆ। ਇਹ ਸਾਰਾ ਸਾਡਾ ਮੈਜ਼ਰਮੈਂਟ ਆ। ਤੇ ਬਾਕੀ ਜਦੋਂ ਕਿਸੇ ਨੇ ਕਿਹਾ ਹੋਵੇ ਜਾਂ ਸਟ੍ਰੇਟ ਸਲਵਾਰ ਬਣਾ ਦਿਓ ਤਾਂ ਇਹਦੇ ਨਾਪ ਦੇ ਅੱਗੇ, ਜਿੱਦਾਂ ਮੰਨ ਲਓ ਇਹਨਾਂ ਦੀ ਸਲਵਾਰ 35, 36 ਜਿੰਨੀ ਵੀ ਰੱਖਣੀ ਤਾਂ ਸਟ੍ਰੇਟ ਲਿਖ ਲੈਣਾ। ਪੌਂਚਾ ਜਿੰਨਾ, ਪੌਂਚੇ ਦੇ ਅੱਗੇ ਕੋਮਾ ਪਾ ਕੇ ਉਹਦੀ ਜਿਹੜੀ ਪੌਂਚੇ ਦੀ ਚੌੜਾਈ ਆ ਉਹ ਕਿੰਨੀ ਆ, ਸਾਰਾ ਕੁਝ ਆਪਾਂ ਇੱਕੋ ਪੇਜ ਤੇ ਮੈਂਸ਼ਨ ਕਰ ਦਿੰਦੇ ਆ। ਜਦੋਂ ਅਸੀਂ ਸੂਟ ਸੀਣਾ ਤਾਂ ਫਿਰ ਸੌਖਾ ਹੋ ਜੇ। ਹੁਣ ਇਹਦੀ ਲੈਂਥ ਅਸੀਂ ਲੈ ਲਈ ਹੈ 40 ਇੰਚ, ਮੈਂ ਤੁਹਾਨੂੰ ਦੱਸਦੀ ਹਾਂ। ਆ ਦੇਖੋ, ਇੱਥੇ 40 ਇੰਚ, ਦਲਜੀਤ ਇੱਥੇ ਦਿਖਾ। ਠੀਕ ਆ, ਸਿਰੇ ਤੋਂ ਲੈ ਕੇ ਤੇ ਬਿਲਕੁਲ ਇੱਥੋਂ ਤੱਕ ਜਿਹੜੀ ਲੈਂਥ ਨਾਪ ਲੈਣੀ ਹੈ ਸਿੱਧੀ ਸਿੱਧੀ। ਫਿਰ ਅੱਗੇ ਤੀਰਾ ਨਾਪਣਾ ਆ। ਤੀਰਾ ਜਿਹੜਾ ਤੁਸੀਂ ਇਦਾਂ ਬਿਲਕੁਲ ਸ਼ਰਟ ਸਿੱਧਾ ਰੱਖ ਕੇ, ਗਲੇ ਕਿਸੇ ਪਾਸੇ ਨੂੰ ਵੀ ਨਾ ਜਾਣ ਤੇ ਤੀਰਾ ਜਿਹੜਾ ਇੱਦਾਂ ਰੱਖ ਲੈਣਾ। ਵੈਸੇ ਇਹ ਤੀਰਾ ਮੇਰੇ ਹਿਸਾਬ ਨਾਲ ਥੋੜਾ ਜ਼ਿਆਦਾ ਰੱਖਿਆ ਆ। ਮੈਂ ਜਿਹੜਾ ਤੀਰਾ ਤੇ ਮੋਢਾ ਗਲਿਆਂ ਦੇ ਬ੍ਰੈਸਟ ਦੇ ਹਿਸਾਬ ਨਾਲ ਰੱਖਦੀ ਹੁੰਨੀ ਆ। ਜਿੱਦਾਂ ਇਹਨਾਂ ਦੀ ਹੈਗਾ ਨਾਪ 21.5, 21.5 ਆ, ਖਿੱਚ ਕੇ 22 ਤੋਂ 2 ਪੁਆਇੰਟ ਘੱਟ ਆ, 22 ਹੀ ਰੱਖ ਲਾਂਗੇ ਆਪਾਂ, ਸੀਨ ਦੇ ਵਿੱਚ ਥੋੜਾ ਬਹੁਤਾ ਹੋ ਜਾਏਗਾ। ਤੇ ਜਿਹੜੀ 22 ਛਾਤੀ ਨੂੰ ਜਿਹੜਾ ਤੀਰਾ ਰਖਾਉਣਾ ਉਹ 6.5 ਰਖਾਉਣਾ। 6.5 ਦਾ ਮਤਲਬ 13 ਇੰਚ। ਤੀਰਾ ਅਸੀਂ 6.5 ਰੱਖਾਂਗੇ। ਕਮਰ ਜਿਹੜੀ ਆ 19 ਇੰਚ। ਕਾਪੀ ਆਉਂਦੀ ਵਿੱਚ। ਤੇ ਇਹਦੀ ਹਿੱਪ ਦਾ ਨਾਪ ਇਦਾਂ ਲੈਣਾ, 24 ਇੰਚ।
ਆਹ ਦੇਖੋ, ਇੱਥੋਂ ਤੱਕ ਮੈਂ ਤੁਹਾਨੂੰ ਦੱਸ ਦਿੰਨੀ ਆ। ਕਮੀਜ਼ ਦੀ ਲੈਂਥ ਲਈ, ਛਾਤੀ ਦਾ ਨਾਪ ਲਿਆ, ਕਮਰ ਦਾ ਨਾਪ ਲਿਆ ਤੇ ਹਿੱਪ ਦਾ ਨਾਪ ਲਿਆ। ਤੀਰਾ 6.5 ਆਉਣਾ। ਇਹ ਸੂਟ ਸਾਡਾ ਸੀਤਾ ਹੋਇਆ ਨਹੀਂ ਆ, ਕਿਸੇ ਹੋਰ ਦਾ ਸੀਤਾ ਹੋਇਆ। ਆ ਜਿਹੜੀ ਚੀਜ਼ ਆ, ਇਹ 3.5 ਤੋਂ ਜ਼ਿਆਦਾ ਨਹੀਂ ਹੁੰਦੀ, ਇਹ 4 ਆਉਂਦੀ ਆ, ਠੀਕ ਆ ਜੀ। ਤੇ ਅਸੀਂ ਆਪਣੀ ਕਟਿੰਗ ਦੇ ਹਿਸਾਬ ਨਾਲ ਸੀਣਾ, ਬਸ ਇਹ ਅਸੀਂ ਫਿਟਿੰਗ ਲਈ ਜਿਹੜਾ ਇਹਨੂੰ ਲਿਆ। ਬਾਂਹ 8.5 ਆ ਤੇ ਇਧਰੋਂ ਜਿਹੜਾ ਬਾਂਹ ਦਾ ਅੱਗੋਂ ਬੁੱਕ ਆ, ਉਹ 6.5 ਆ। ਤਰੀਜ ਆ ਜਿਹੜੀ 15.5 ਇੰਚ, ਸਾਈਡ ਸੀਨ ਜਿਹਨੂੰ ਬੋਲਦੇ ਆ। ਇਹ ਵੀ ਨਾਪ ਦੇ ਵਿੱਚ ਬਹੁਤ ਜ਼ਰੂਰੀ ਹੁੰਦੀ ਆ। ਬਿਨਾਂ ਨਾਪ ਤੋਂ ਅਸੀਂ ਕਦੀ ਵੀ ਸਟਿਚ ਨਹੀਂ ਕਰਦੇ। ਕੋਈ ਵੱਡੀਆਂ ਪਾਉਣਾ ਪਸੰਦ ਕਰਦਾ, ਕੋਈ ਛੋਟੀਆਂ। ਇਸ ਕਰਕੇ ਜਿੰਨਾ ਸੂਟ ਦਾ, ਜਦੋਂ ਕਿਸੇ ਕਸਟਮਰ ਦਾ ਨਾਪ ਵੀ ਲੈਂਦੇ ਹਾਂ ਆਪਾਂ, ਤਾਂ ਵੀ ਇਹ ਜਿਹੜਾ ਸਾਈਡ ਸੀਨ ਦਾ ਜਿਹੜਾ ਤਰੀਜ ਦਾ ਨਾਪ ਜ਼ਰੂਰ ਲਈਦਾ। ਹਿੱਪ ਹੁਣ ਇਹਦੀ 24 ਆ ਤੇ ਘੇਰਾ 23 ਆ, ਤੇ ਆਪਾਂ ਘੇਰਾ ਵੀ 24 ਰੱਖਾਂਗੇ ਕਿਉਂਕਿ ਇਹ ਕਿਸੇ ਓਲਡ ਲੇਡੀ ਦਾ ਸੂਟ ਆ, ਬੀਬੀ ਦਾ ਸੂਟ ਲਾ ਲਓ, ਜ਼ਿਆਦਾ ਉਮਰ ਦੀ ਬੀਬੀ ਦਾ ਸੂਟ ਆ ਇਹ, ਤੇ ਸੇਮ ਘੇਰਾ ਵੀ ਇੰਨਾ ਰੱਖਾਂਗੇ। ਇਹ ਹੋ ਗਿਆ ਸਾਡਾ ਨਾਪ, ਬੇਸਿਕ ਨਾਪ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਗਲਾ ਕਿੱਦਾਂ ਨਾਪਣਾ। ਜਿਹੜੇ ਤਾਂ ਜੈਂਟਸ ਟੇਲਰ ਹੁੰਦੇ ਆ, ਉਹ ਹਮੇਸ਼ਾ ਗਲਾ ਨਾਪਦੇ ਆ ਇੰਚ, ਤੇ ਮੈਂ ਇੱਦਾਂ ਕਦੀ ਨਹੀਂ ਨਾਪਦੀ। ਮੈਂ ਇੱਦਾਂ ਕਰਕੇ ਜਦੋਂ ਕਿਸੇ ਦਾ ਨਾਪ ਲੈਣਾ ਹੋਏ ਤਾਂ ਵੀ ਇੱਦਾਂ, ਤੇ ਜਦੋਂ ਸੂਟ ਦਾ ਲੈਣਾ ਹੋਏ ਤਾਂ ਵੀ ਇੱਦਾਂ। 6.5 ਜਿਹੜਾ ਫਰੰਟ ਗਲਾ ਰੱਖ ਲਾਂਗੇ। ਇੱਥੋਂ ਹੀ ਅੰਦਾਜ਼ਾ ਲਾ ਲਓ ਬੈਕ ਵਾਲਾ ਕਿੰਨਾ, 4.5। ਫੁੱਲ ਪਲੇਟਸ ਆ ਤੇ ਪਲੇਟਸ ਆ ਜਿਹੜੇ, ਜਿੱਦਾਂ ਮੰਨ ਲਓ ਹੁਣ ਇਹ ਕਿਸੇ ਜ਼ਿਆਦਾ ਉਮਰ ਦੀ ਬੀਬੀ ਦਾ ਸੂਟ ਆ, ਅਸੀਂ ਨੋਰਮਲ ਜਿਹੜੇ ਹੁੰਦੇ ਆ ਮਿਡ ਏਜ ਵਾਲਿਆਂ ਦੇ, ਉਹਨਾਂ ਦੇ 11, 11.5 ਤੇ ਪਲੇਟ ਪਾਉਂਦੇ ਆ। ਮੈਂ ਆਹ ਸੂਟ ਦੇ 12 ਤੇ ਪਲੇਟ ਪਾਉਂਗੀ, ਕਿਉਂਕਿ ਜਦੋਂ ਆਪਾਂ 11 ਤੇ ਪਾਤੇ ਤੇ ਇਹ ਪੂਰਾ ਜਿਹੜਾ ਆ ਉੱਪਰ ਚੜ੍ਹ ਜਾਣੇ ਆ ਪਲੇਟ, ਤੇ ਗਲਾ ਜਿਹੜਾ ਪਿੱਛੇ ਜਾਣ ਦੀ ਪ੍ਰੋਬਲਮ ਹੋਣੀ ਆ। 12 ਇੰਚ ਤੇ ਪਲੇਟ। ਗਲਾ ਪਿੱਛੇ ਜਾਣ ਦਾ ਇਹ ਸਭ ਤੋਂ ਵੱਡਾ ਰੀਜ਼ਨ ਹੁੰਦਾ ਕਿ ਜਿਹੜੇ ਪਲੇਟਸ ਆ ਉਹ ਤੁਸੀਂ ਉੱਚੇ ਪਾ ਦੇਣੇ ਆ। ਇੱਕ ਡੂੰਘੇ ਪਲੇਟ ਪਾਓ ਤੇ ਇੱਕ ਜਿਹੜਾ 12 ਇੰਚ ਤੇ ਪਾਓ, ਜਿਹੜੇ ਜ਼ਿਆਦਾ ਉਮਰ ਦੀਆਂ ਬੀਬੀਆਂ, ਤੇ ਜਿਹੜੇ ਥੋੜ੍ਹੇ ਮਿਡ ਏਜ ਦੇ ਆ ਤੇ ਉਹ ਜਿਹੜੇ ਕੈਰੀ ਕਰਨਾ ਚਾਹੁੰਦੇ ਆ ਆਪਣੇ ਪੂਰੇ ਸੂਟ ਨੂੰ ਵੀ ਖੁੱਲ੍ਹਾ ਤੰਗ ਨਾ ਹੋਵੇ, ਤਾਂ ਉਹਨਾਂ ਦੇ ਤੁਸੀਂ 11.5 ਤੇ ਪਾ ਸਕਦੇ ਹੋ। ਬਾਕੀ ਹੋਰ ਕੀ ਨਾਪ ਰਹਿ ਗਿਆ? ਇੰਨਾ ਹੋ ਗਿਆ।
ਸਭ ਤੋਂ ਪਹਿਲਾਂ ਤਾਂ ਪੌਂਚਿਆਂ ਤੇ ਆ ਜਾਈਏ। ਪੌਂਚੇ 6 ਇੰਚ ਆਏ, 6.5 ਰੱਖ ਦੇਣਾ ਆਪਾਂ। 2 ਇੰਚ ਵਾਲਾ ਪੌਂਚਾ ਇਨਫ ਆ। ਸਲਵਾਰ ਦੀ ਲੈਂਥ ਕਿੰਨੀ ਆ? 35 ਇੰਚ। ਅੱਛਾ, ਹੁਣ ਜਿਹੜੀ ਇਹਦੀ ਆ ਬੈਲਟ ਆ, ਪੂਰੀ 24 ਇੰਚ ਆਉਂਦੀ ਆ। ਵੈਸੇ ਤਾਂ ਇਹ ਕਿਸੇ ਮੈਨੂੰ ਲੱਗਦਾ ਅਨਟ੍ਰੇਨਡ ਬੰਦੇ ਦਾ ਸੀਤਾ ਹੋਇਆ ਸੂਟ ਆ, ਚੋਣਾਂ ਦੇ ਉੱਤੇ ਸੀਨ ਨਹੀਂ ਹੈਗੀ। 25 ਇੰਚ ਤੇ ਪੌਂਚੇ ਵੀ ਥੋੜੇ ਵਿਰਲੇ ਹੀ ਆ। ਤੇ ਬੈਲਟ ਦੇ ਵਿੱਚ ਇਹ ਟ੍ਰਿਕ ਹੁੰਦੀ ਆ, ਜਿੱਦਾਂ ਹਿੱਪ 24 ਇੰਚ ਆ ਤਾਂ ਇਹਦੇ ਵਿੱਚ 3 ਇੰਚ ਪਲੱਸ ਕਰਨੇ ਹੁੰਦੇ ਆ। 24, 25, 26, ਆਪਾਂ 27 ਇੰਚ ਦੀ ਬੈਲਟ ਰੱਖਾਂਗੇ। ਇਹ ਸੂਟ ਦੀ ਬੈਲਟ ਆ ਜਿਹੜੀ ਛੋਟੀ ਆ, ਆਪਾਂ ਆਪਣੇ ਜਿੰਨਾ ਅਸੀਂ ਸੂਟ ਸਟਿਚ ਕਰਦੇ ਆ, ਜਿੰਨਾ ਆਪਾਂ ਨਾਪ ਲੈਂਦੇ ਆ, ਸੇਮ ਐਜ਼ ਉਦਾਂ ਦੀ ਰੱਖਾਂਗੇ, ਕੁਝ ਵੀ ਵੱਧ ਘੱਟ ਨਹੀਂ ਕਰਨਾ, ਕਿਉਂਕਿ 24 ਇੰਚ ਜੇ ਹਿੱਪ ਆ ਤਾਂ ਇੰਨੀ 24 ਇੰਚ ਬੈਲਟ ਆਪਾਂ ਨਹੀਂ ਰੱਖ ਸਕਦੇ, ਉਹ ਟਾਈਟ ਹੋ ਜਾਏਗੀ। ਬਾਕੀ ਮੈਂ ਤੁਹਾਨੂੰ ਮੇਨ ਰੀਜ਼ਨ ਦੱਸਤਾ, ਜਿਹੜਾ ਗਲਾ ਪਿੱਛੇ ਜਾਣ ਦੀ ਪ੍ਰੋਬਲਮ ਹੁੰਦੀ ਆ, ਉਹ ਹਮੇਸ਼ਾ ਪਲੇਟਸ ਤੋਂ ਤੇ ਗਲੇ ਤੇ ਹੁੰਦੀ ਆ। ਜਦੋਂ ਆਪਾਂ ਇਹ ਸੂਟ ਦੀ ਕਟਿੰਗ ਕਰਾਂਗੇ ਤੇ ਤੁਹਾਨੂੰ ਦੱਸ ਦਾਂਗੇ ਕਿ ਕਿੱਦਾਂ ਕਟਿੰਗ ਕਰੀਦੀ ਆ। ਇੱਥੇ ਆਪਾਂ ਕਟਿੰਗ 'ਚ ਤੁਹਾਨੂੰ ਇਹ ਦੱਸਣ ਲੱਗੇ ਆ, ਜਿੰਨੀ ਹਿੱਪ ਆ ਪਹਿਲਾਂ ਉਹਦੇ ਤੇ ਨਿਸ਼ਾਨੀ ਲਾਓ। 12 ਤੇ 12 24, 12 ਤੇ ਲਗਾਈ ਆ। ਤੇ 2 ਇੰਚ ਜਿਹੜਾ 2.5 ਇੰਚ ਐਕਸਟਰਾ ਰੱਖਣਾ ਮਾਰਜਨ ਵਿੱਚ। ਇਦਾਂ ਸੂਟ ਕਟਿੰਗ ਕਰਨ ਨਾਲ ਜਿਹੜੀ ਸੂਟ 'ਚ ਕੋਈ ਕਾਣ ਹੋਏਗੀ, ਉਹ ਵੀ ਨਿਕਲ ਜਾਣੀ ਆ। ਠੀਕ ਆ। ਇਹਦੀ ਆਪਾਂ ਸੈਂਟਰ ਕਰੀਜ਼ ਬਣਾ ਲੈਣੀ ਹੈ। ਜਦੋਂ ਅਸੀਂ ਪਲੇਟਸ ਪਾਉਣੇ ਆ ਤਾਂ ਫਿਰ ਵੀ ਜਿਹੜੇ ਆ ਨਿਸ਼ਾਨੀਆਂ ਲੱਗ ਜਾਣੀਆਂ, ਜਦੋਂ ਗਲਾ ਜੋੜਨਾ ਅੱਗੇ ਫਰੰਟ ਤੇ ਤਾਂ ਵੀ। ਹਰ ਇੱਕ ਦੀ ਕਟਿੰਗ ਦਾ ਥੋੜਾ ਜਿਹਾ ਪੈਟਰਨ ਅਲੱਗ ਹੁੰਦਾ, ਸਾਡੀ ਕਟਿੰਗ ਦਾ ਅਲੱਗ ਆ। ਜਿਹੜੇ ਮੈਂ ਸੂਟ ਦਾ ਮੈਜ਼ਰਮੈਂਟ ਲਿਆ, ਉਹਦਾ ਥੋੜਾ ਜਿਹਾ ਅਲੱਗ ਸੀਗਾ। 3 ਇੰਚ ਆਪਾਂ ਮਾਰਜਨ ਨੀਚੇ ਫੋਲਡ ਕਰਨ ਲਈ ਰੱਖਾਂਗੇ। ਮੈਂ 3 ਇੰਚ ਅਸੀਂ ਤਾਂ ਕਰਕੇ ਰੱਖੀਦਾ ਹੁੰਦਾ ਕਿਉਂਕਿ ਜਿਹੜਾ ਘੇਰਾ ਥੋੜਾ ਭਾਰਾ ਹੀ ਚੰਗਾ ਲੱਗਦਾ ਆ ਕਾਟਨ ਵਾਲੇ ਸੂਟਾਂ ਦਾ। ਹੁਣ ਜਿੰਨੀ ਲੈਂਥ ਆ ਓਨਾ ਆਪਾਂ ਰੱਖ ਲੈਣਾ। ਜਿਵੇਂ 40 ਇੰਚ ਲੈਂਥ ਆ ਤੇ 40.5 ਰੱਖਾਂਗੇ, ਅੱਧਾ ਇੰਚ ਜਿਹੜਾ ਉੱਪਰੋਂ ਮਾਰਜਨ ਜਾਏਗਾ। ਸਾਰੇ ਤੇ ਸੇਮ ਨਿਸ਼ਾਨੀ ਲਾ ਲੈਣੀ ਆ। ਇੱਥੋਂ ਹੁਣ ਆਪਾਂ 6.5 ਤੇ ਤੀਰੇ ਤੇ ਨਿਸ਼ਾਨੀ ਲਗਾਣੀ ਆ।
6.5 ਮੋਢਾ ਰੱਖਾਂਗੇ। 15.5 ਇਹਦੀ ਸਾਈਡ ਸੀਨਾ ਤੇ 16 ਰੱਖਾਂਗੇ। ਹਾਫ ਇੰਚ ਉੱਪਰ ਮਾਰਜਨ ਜਾਏਗਾ। 7 ਤੇ ਕਮਰ ਦੀ ਨਿਸ਼ਾਨੀ ਲਗਾਵਾਂਗੇ। 7.5 ਤੇ ਲਗਾ ਦਿਓ, ਪਲੇਟਸ ਥੱਲੇ ਪਾਉਣੀ ਆ। ਠੀਕ ਆ। ਜਿਵੇਂ ਇਹਨਾਂ ਦਾ ਮੈਜ਼ਰਮੈਂਟ ਆਪਾਂ ਲਿਆ, 22 ਇੰਚ ਇਹਨਾਂ ਦੀ ਉੱਪਰੋਂ ਚੈਸਟ ਹੈਗੀ ਤੇ 22, 11 ਤੇ ਨਿਸ਼ਾਨੀ ਲਾ ਲਈ ਆ। ਕਮਰ ਹੈਗੀ ਆ 19 ਇੰਚ, 19 ਇੰਚ ਦਾ ਹਾਫ ਕਿੰਨਾ ਆਏਗਾ? 9.5 ਇੰਚ। 10 ਤੇ ਨਿਸ਼ਾਨੀ ਇਹ ਲਗਾਈ ਕਿ 1 ਇੰਚ ਜਿਹੜਾ ਆਪਾਂ ਪਲੇਟਸ ਦਾ ਮਾਰਜਨ ਲਿਆ। ਆਪਾਂ ਹੁਣੇ ਹੀ ਨਿਸ਼ਾਨੀ ਲਗਾ ਲੈਂਦੇ ਹੁੰਦੇ ਆ, ਬਾਅਦ ਵਿੱਚ ਫਿਟਿੰਗ ਦੀ ਫੇਰ ਇੱਕ ਵਾਰੀ ਲੱਗੇਗੀ। ਹਿੱਪ ਹੈਗੀ ਆ 24 ਇੰਚ ਤੇ 12 ਤੇ ਲਗਾ ਲੈਣੀ ਆ। ਸੇਮ ਐਜ਼ ਘੇਰਾ ਵੀ ਆਪਾਂ 24 ਇੰਚ ਤੇ ਹੀ ਲਾਵਾਂਗੇ। ਇੱਥੇ ਆਪਾਂ ਫਰੰਟ ਕਾਟ ਜਿਹੜੀ 1 ਇੰਚ ਤੇ ਪਾਉਣੀ ਆ, ਬਿਲਕੁਲ ਗੋਲਾਈ ਦੇ ਦੇਣੀ ਆ 1 ਇੰਚ ਤੇ। ਇਹਦੇ ਨਾਲ ਨਾਲ ਬਸ ਆਪਾਂ ਕਟਿੰਗ ਕਰ ਲੈਣੀ ਆ। ਜਿਹੜਾ ਆਪਾਂ ਫੋਲਡਿੰਗ ਕਰਨ ਲਈ, ਉਹਦੇ ਲਈ ਥੱਲੇ ਥੋੜ੍ਹਾ ਜਿਹਾ ਕੱਟ ਲਗਾ ਲੈਣਾ। ਹੁਣ ਅਸੀਂ ਆਹ ਨੀਚੇ ਰੱਖਿਆ ਬੈਕ ਪਾਰਟ ਇਹਦਾ ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਇੱਥੇ 1 ਇੰਚ ਦੀ ਆਪਾਂ ਬੈਕ ਕਾਟ ਰੱਖਣੀ ਆ। ਕਦੀ ਮਾਰਕਰ ਗਵਾਚ ਗਿਆ, ਕਦੀ ਕੈਂਚੀ ਗਵਾਚ ਗਈ।
ਉੱਤੇ ਹੀ ਅੱਧਾ ਕੁ ਇੰਚ।
ਅੱਧਾ ਇੰਚ ਉੱਤੋਂ ਆਪਾਂ ਬੈਕ ਤੇ ਜਿਹੜਾ ਸਾਰਾ ਹੀ ਜ਼ਿਆਦਾ ਰੱਖਣਾ ਹੁੰਦਾ। ਇਹ ਰੱਖਣ ਦਾ ਕਾਰਨ ਮੈਂ ਤੁਹਾਨੂੰ ਇਹੀ ਦੱਸਿਆ, ਜਿਨ੍ਹਾਂ ਦਾ ਗਲਾ ਪਿੱਛੇ ਨੂੰ ਜਾਂਦਾ, ਉਹ ਇੰਨਾ ਕੁ ਵਧਾ ਕੇ ਤੇ ਕਟਿੰਗ ਕਰ ਲੈਣ। ਜਿੱਦਾਂ ਆਪਾਂ ਇਹਦੀ ਕਟਿੰਗ ਇੱਥੇ ਕੀਤੀ ਹੈ ਨਾ, ਤੇ ਬੈਕ ਵਾਲੇ ਦੀ ਆਪਾਂ ਇੱਥੇ ਕਰ ਲੈਣੀ ਹੈ। ਬਾਕੀ ਸਾਰੀ ਸੇਮ ਕਟਿੰਗ ਆ, ਸਿਰਫ ਇੰਨਾ ਹੀ ਫਰਕ ਆ। ਇਹ ਸੀਗੀ ਸਾਡੀ ਅੱਜ ਦੀ ਟ੍ਰਿਕ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਬੈਕ ਕਟਿੰਗ ਦੇ ਵਿੱਚ ਜਿਹੜਾ ਅੱਧਾ ਇੰਚ ਉੱਤੋਂ ਮਾਰਜਨ ਜ਼ਿਆਦਾ ਰੱਖ ਲਓ ਤਾਂ ਗਲਾ ਜਿਹੜਾ ਪਿੱਛੇ ਨੂੰ ਨਹੀਂ ਜਾਏਗਾ। ਠੀਕ ਆ ਜੀ। ਬਾਕੀ ਜੋ ਪਲੇਟਸ, ਜੋ ਮੈਜ਼ਰਮੈਂਟ ਹੀ ਜਿੱਦਾਂ ਜਿੱਦਾਂ ਦੱਸਿਆ, ਸੇਮ ਐਜ਼ ਉੱਦਾਂ ਹੀ ਆਪਾਂ ਇਹਨਾਂ ਤੇ ਪਾ ਲੈਣਾ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।